ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Doctor Kundlas Clinic Bela. ਦੋ ਹਜ਼ਾਰ ਪੱਚੀ ਤੇ ਦਸੰਬਰ ਇਕੱਤੀ ਦੀ ਇਹ ਅੱਜ ਦੀ ਇਸ ਸਾਲ ਦੀ ਸਾਡੀ ਆਖਰੀ video ਹੈ, ਜਿਹੜੀ ਅਸੀਂ ਡਾਊਨਲੋਡ ਕਰਨੀ ਹੈ, YouTube ਤੇ ਪਾਉਣੀ ਹੈ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਹਰ ਯਤਨ ਨੂੰ, ਹਰ ਕੋਸ਼ਿਸ਼ ਨੂੰ, ਹਰ ਐਕਟੀਵਿਟੀ ਨੂੰ ਦੇਖਦੇ ਹੋ, ਐਪਰੀਸ਼ੀਏਟ ਕਰਦੇ ਹੋ, ਵਾਚਦੇ ਹੋ ਤੇ ਸਾਨੂੰ ਹੱਲਾਸ਼ੇਰੀ ਵੀ ਦਿੰਦੇ ਹੋ। ਸਾਡਾ ਹੌਸਲਾ ਉਦੋਂ ਹੋਰ ਬੁਲੰਦ ਹੋ ਜਾਂਦਾ ਹੈ ਜਦੋਂ ਕੋਈ ਸਾਡੀਆਂ ਕੋਸ਼ਿਸ਼ਾਂ ਸਦਕਾ, ਸਾਡੇ ਟਰੀਟਮੈਂਟ ਸਦਕਾ ਮਰੀਜ਼ ਕੋਈ ਰਾਜੀ ਹੋ ਜਾਂਦਾ ਹੈ। ਇਹ video ਇਕੱਤੀ ਦਸੰਬਰ ਦੀ ਆਖਰੀ video ਹੋ ਸਕਦੀ ਹੈ, ਪਰ ਤੁਹਾਡੀ ਕੋਸ਼ਿਸ਼ ਆਖਰੀ ਨਹੀਂ ਹੋਣੀ ਚਾਹੀਦੀ ਔਰ ਸਾਡੀ ਇਹ ਬਿਲਕੁਲ ਵੀ ਆਖਰੀ ਕੋਸ਼ਿਸ਼ ਨਹੀਂ ਹੈ। ਮਰਦੇ ਦਮ ਤੱਕ ਆਪਾਂ ਨੇ ਕੋਸ਼ਿਸ਼ ਕਰਦੇ ਰਹਿਣਾ ਹੈ। ਕਦੇ ਨਾ ਕਦੇ ਜਾ ਕੇ ਜ਼ਰੂਰ ਸਕਸੈਸ ਹੋਵਾਂਗੇ ਔਰ ਕਾਮਯਾਬੀ ਹੋ ਸਕਦੇ ਹਾਂ। ਐਡਿਕਸ਼ਨ ਦਾ ਰੋਗ ਭਾਵੇਂ ਬੜਾ ਗੁੰਝਲਦਾਰ ਮਸਲਾ ਹੈ, ਇਹਦੇ ਤੇ ਬੜਾ ਬਹੁਤ ਕੁਝ ਬੋਲਿਆ ਜਾ ਸਕਦਾ ਹੈ, ਬਰੀਕੀਆਂ ਨੂੰ ਸਮਝਿਆ ਜਾ ਸਕਦਾ ਹੈ, ਪਰਿਵਾਰ ਦੀਆਂ ਸਮੱਸਿਆਵਾਂ, ਮਰੀਜ਼ ਦੀਆਂ ਸਮੱਸਿਆਵਾਂ, ਉਹਦੇ ਨਾਲ ਰਹਿਣ ਵਾਲੇ ਲੋਕਾਂ ਦੀਆਂ ਸਮੱਸਿਆਵਾਂ, ਭਾਵੇਂ ਉਹ ਪਤਨੀ ਹੈ, ਭਾਵੇਂ ਬੱਚੇ ਨੇ, ਭਾਵੇਂ ਪੇਰੈਂਟਸ ਨੇ, ਭਾਵੇਂ ਭੈਣ ਭਰਾ ਨੇ। ਇਹਨਾਂ ਨੂੰ ਸਮਝਣ ਵਾਸਤੇ ਵੀ ਇੱਕ ਕਾਫੀ ਜ਼ਿਆਦਾ ਸਮੇਂ ਦੀ ਤੇ ਕਾਫੀ ਜ਼ਿਆਦਾ ਗਿਆਨ ਦੀ ਜ਼ਰੂਰਤ ਹੁੰਦੀ ਆ। ਕਈ ਵਾਰੀ ਪੇਸ਼ੈਂਟ ਮਾੜਾ ਮੋਟਾ ਮਨ ਬਣਾਉਂਦਾ ਹੈ, ਪਰਿਵਾਰਕ ਮੈਂਬਰ ਫਿਰ ਕਹਿ ਕੇ ਉਹਨੂੰ ਦਰਕਿਨਾਰ ਕਰ ਦਿੰਦੇ ਆ ਕਿ ਇਹਦਾ ਤਾਂ ਇਹੀ ਕੰਮ ਹੈ। ਕੱਲ੍ਹ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਸੀ, ਪਟਿਆਲੇ ਤੋਂ ਸੀਗੇ, ਤੇ ਅਜੇ ਮੈਂ ਨਾਂ ਤੇ ਥਾਂ ਉਹਦਾ ਬਹੁਤਾ ਕੁਝ ਨਹੀਂ ਦੱਸਣਾ, ਤੇ ਜਦੋਂ ਮਰੀਜ਼ ਠੀਕ ਹੋ ਗਿਆ ਆਪ ਹੀ ਦੱਸੇਗਾ ਕਿ ਮੈਂ ਹੁਣ ਕਿੰਨਾ ਠੀਕ ਹਾਂ ਤੇ ਕਿਵੇਂ ਠੀਕ ਹੋਇਆ। ਉਹ ਆਪਣੀ ਮਾਤਾ ਦੀ ਗੱਲ ਕਰ ਰਹੇ ਸੀ ਕਿ ਮਾਤਾ ਜੀ ਅੱਜ ਵੀ ਕਹਿੰਦੇ ਸੀ ਬਈ ਛੱਡੋ ਪਰਾਂ, ਕੋਈ ਫਾਇਦਾ ਨਹੀਂ, ਇਹਦਾ ਤਾਂ ਇਹੀ ਕੰਮ ਹੈ। ਕਿਉਂਕਿ ਜਦੋਂ ਪਰਿਵਾਰ ਕਈ ਜਗ੍ਹਾ ਤੋਂ ਟਰੀਟਮੈਂਟ ਕਰਵਾ ਲੈਂਦਾ ਹੈ, ਡਾਕਟਰਾਂ ਦੇ ਵੀ ਘਰ ਭਰਦਾ ਹੈ, ਪੱਲੇ ਵੀ ਕੁਛ ਨਹੀਂ ਰਹਿੰਦਾ, ਤੇ ਜਿਹੜਾ ਸਾਡਾ ਮਰੀਜ਼ ਹੈ ਉਹ ਵੀ ਠੀਕ ਨਹੀਂ ਹੁੰਦਾ, ਉਹਦੇ ਕਦਮ ਮੁੜ ਕੇ ਫਿਰ ਉਹਨਾਂ ਹੀ ਰਸਤਿਆਂ ਤੇ, ਉਹਨਾਂ ਹੀ ਰਾਹਾਂ ਤੇ ਤੁਰ ਪੈਂਦੇ ਆ ਜਿੱਥੇ ਆਪਾਂ ਜਿੱਥੋਂ ਆਪਾਂ ਉਹਨੂੰ ਰੋਕਣਾ ਚਾਹੁੰਦੇ ਹੁੰਦੇ ਹਾਂ। ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜਾ ਪਰਿਵਾਰ ਹੈ ਉਹ ਵੀ ਸਟ੍ਰੈਸ ਵਿੱਚ ਵੀ ਹੁੰਦਾ ਹੈ, ਟੈਨਸ਼ਨ 'ਚ ਵੀ ਹੁੰਦਾ ਹੈ। ਉਹਨਾਂ ਦੀ ਮੈਂਟੈਲਿਟੀ ਕੁਛ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਵੀ ਉਹ ਮਰੀਜ਼ ਨੂੰ ਉਹਦੀ ਹਰ ਭਾਵਨਾ, ਹਰ ਗੱਲ ਜਾਂ ਉਹਦਾ ਹਰ ਫੈਸਲਾ ਉਹਦੇ ਤੇ ਅਸੀਂ ਆਨਾਕਾਨੀ ਜਾਂ ਨੈਗੇਟਿਵਿਟੀ ਹੈ ਸਾਡੀ ਉਹ ਸਾਹਮਣੇ ਆ ਜਾਂਦੀ ਹੈ। ਤੇ ਖੈਰ ਮਰੀਜ਼ ਪਟਿਆਲੇ ਤੋਂ ਚੱਲਦਾ, ਸ਼ਾਮਾਂ ਨੂੰ ਪੰਜ ਵਜੇ ਮੈਨੂੰ ਫੋਨ ਕਰਦੇ ਆ, ਲਗਭਗ ਅਪਰੋਕਸੀਮੇਟਲੀ ਸੱਤ ਕੁ ਵਜੇ ਉਹ ਸਾਡੇ ਕੋਲ ਇੱਥੇ ਪਹੁੰਚਦੇ ਆ, ਸਾਢੇ ਕੁ ਅੱਠ ਵਜੇ ਇੱਥੋਂ ਵਾਪਸ ਜਾਂਦੇ ਆ। ਧੁੰਦ ਦਾ ਸਮਾਂ ਸੀ, ਮੈਂ ਉਹਨਾਂ ਨੂੰ ਰੋਕਿਆ ਵੀ ਕਿ ਤੁਸੀਂ ਕੱਲ੍ਹ ਨੂੰ ਆ ਜਿਓ, ਪਰ ਪੇਸ਼ੈਂਟ ਕਹਿੰਦਾ ਵੀ ਅੱਜ ਮੇਰਾ ਮਨ ਕਹਿ ਰਿਹਾ ਵੀ ਮੈਂ ਤੁਹਾਡੇ ਕੋਲ ਆਵਾਂ। ਸਵੇਰੇ ਕਹਿੰਦਾ ਜਦੋਂ ਮੈਂ ਉੱਠਦੇ ਸਾਰ ਮੈਂ ਦੂਜੇ ਪਾਸੇ ਨੂੰ ਤੁਰ ਪੈਣਾ, ਫਿਰ ਮੈਨੂੰ ਸਮੈਕ ਚਾਹੀਦੀ ਹੈ, ਹੈਰੋਇਨ ਚਾਹੀਦੀ ਆ, ਵੀ ਮੈਂ ਚਾਹੁੰਦਾ ਵੀ ਮੈਂ ਹੁਣ ਆਖਰੀ ਹੰਭਲਾ ਮਾਰ ਲਵਾਂ। ਖੈਰ, ਉਹਨਾਂ ਨੇ ਹਿੰਮਤ ਕੀਤੀ, ਮੇਰੇ ਕੋਲ ਪਹੁੰਚੇ। ਮੰਜ਼ਲ ਪਹਿਲਾਂ ਉਹਨਾਂ ਨੇ ਤੈਅ ਕਰ ਲਈ ਕਿ ਅਸੀਂ ਬੇਲੇ ਡਾਕਟਰ ਦੇ ਕੋਲ ਪਹੁੰਚਣਾ। ਕਵੇਲਾ ਸੀ, ਨਾਲ ਬੱਚੇ ਸੀ, ਉਹਦੀ ਭੈਣ ਵੀ ਸੀ, ਉਹਦੀ ਨਾਲ ਪਤਨੀ ਵੀ ਸੀ, ਛੇ ਸੱਤ ਮੈਂਬਰਾਂ ਦਾ ਪਰਿਵਾਰ ਉਹਨਾਂ ਦਾ ਆਇਆ। ਕੋਸ਼ਿਸ਼ ਕੀਤੀ ਤੇ ਉਹ ਸਾਡੇ ਕੋਲ ਪਹੁੰਚ ਗਏ। ਮੈਂ ਉਹਨੂੰ ਉਹਦੀਆਂ ਤਕਲੀਫਾਂ ਡੇਢ ਤੋਂ ਲਗਭਗ ਘੰਟਾ ਡੇਢ ਘੰਟਾ ਮੈਂ ਉਹਨੂੰ ਦਿੱਤਾ। ਉਹ ਬੰਦਾ ਬੋਲਦਾ ਰਿਹਾ, ਮੈਂ ਸੁਣਦਾ ਰਿਹਾ, ਉਹਦੀ ਹਰ ਸਮੱਸਿਆ ਦਾ ਹਰ ਸਵਾਲ ਦਾ ਜਵਾਬ ਮੈਨੂੰ ਦਿੰਦਾ ਰਿਹਾ। ਗੱਲਾਂ ਕਰਦਿਆਂ ਕਰਦਿਆਂ ਫਿਰ ਮੈਂ ਉਹਨੂੰ ਦੋ ਦਵਾਈਆਂ ਉਹਦੇ ਅੰਦਰ ਕਰ ਦਿੱਤੀਆਂ, ਜੋ ਉਹਨੂੰ ਬੇਚੈਨੀ ਰਹਿੰਦੀ ਹੈ ਕਿ ਦਿਮਾਗ ਮੇਰਾ ਚੌਵੀ ਘੰਟੇ ਕਹਿੰਦਾ ਵੀ ਭੱਜਦਾ ਰਹਿੰਦਾ, ਨੱਠ ਭੱਜ ਦੇ ਵਿੱਚ ਰਹਿੰਦਾ। ਜਿਹੜੀ ਅਸੀਂ ਬ੍ਰੇਨ ਕੁੰਡ ਦਿੰਦੇ ਹੁੰਦੇ ਆ, ਉਹ ਪਿਲਾਤੀ ਦਿੱਤੀ ਹੋਈ। ਤਾਂ ਫਿਰ ਕਹਿੰਦਾ ਹੁਣ ਮੈਨੂੰ ਰਿਲੈਕਸ ਮਹਿਸੂਸ ਹੋ ਰਿਹਾ। ਇਹ ਦੋਸਤੋ ਰਾਤ ਦੀ ਕੱਲ੍ਹ ਤੀਹ ਦਸੰਬਰ ਦੀ ਗੱਲ ਹੈ। ਤੇ ਜਦੋਂ ਉਹਨੇ ਕਿਹਾ ਕਿ ਮੈਂ ਹੁਣ ਰਿਲੈਕਸ ਹੋ ਰਿਹਾ, ਮੇਰਾ ਦਿਮਾਗ ਵੀ ਥੋੜ੍ਹਾ ਜਿਹਾ ਰਿਲੈਕਸ ਆ, ਮੈਨੂੰ ਥੋੜ੍ਹਾ ਜਿਹਾ ਗੁੱਡ ਫੀਲ, ਮਤਲਬ ਚੰਗਾ ਚੰਗਾ ਜਿਹਾ ਫੀਲ ਹੋ ਰਿਹਾ। ਤੇ ਮੈਂ ਕਿਹਾ ਬਸ ਆਹੀ ਟਰੀਟਮੈਂਟ ਆ, ਤੇ ਅਜੇ ਤੇ ਮੈਂ ਕਿਹਾ ਦਵਾਈ ਤੈਨੂੰ ਦਿੱਤੀ ਨਹੀਂ ਪੂਰੀ ਅਸੀਂ। ਖੈਰ, ਉਹ ਬੰਦਾ ਸਮਾਨ ਲਾ ਕੇ ਆਇਆ ਸੀ ਔਰ ਸਮਾਨ ਗੱਡੀ ਦੇ ਵਿੱਚ ਨਾਲ ਲੈ ਕੇ ਆਇਆ ਸੀ। ਫਿਰ ਮੈਂ ਉਹਨੂੰ ਦਵਾਈ ਵੀ ਖਿਲਾ ਦਿੱਤੀ ਹੈ। ਅਜੇ ਮੇਰੀ ਗੱਲ ਤਾਂ ਨਹੀਂ ਹੋਈ ਕਿਉਂਕਿ ਅਸੀਂ ਹੁਣ ਸਵੇਰੇ ਸਵੇਰੇ ਵੀਡੀਓ ਬਣਾ ਰਹੇ ਹਾਂ, ਤੇ ਮੈਨੂੰ ਪਰ ਪੂਰਨ ਉਮੀਦ ਹੈ ਵਾਹਿਗੁਰੂ ਕਿਰਪਾ ਕਰੂਗਾ ਤੇ ਉਹ ਮਰੀਜ਼ ਵੀ ਠੀਕ ਹੋਊਗਾ, ਕਿਉਂਕਿ ਉਹਦੀ ਜਿਸ ਮਰੀਜ਼ ਨਾਲ ਮੈਂ ਗੱਲ ਕਰਵਾਈ ਸੀ, ਉਹ ਮਰੀਜ਼ ਮੇਰੇ ਕੋਲੋਂ ਪਟਿਆਲੇ ਦਾ ਹੀ ਸੀ, ਪੱਚੀ ਤਰੀਕ ਨੂੰ ਮੈਡੀਸਨ ਲੈ ਕੇ ਗਿਆ ਸੀ। ਮੈਂ ਪਹਿਲਾਂ ਵੀ ਇੱਕ ਵੀਡੀਓ ਜ਼ਿਕਰ ਕੀਤਾ ਕਿ ਉਹ ਕਹਿੰਦੇ ਸੀ ਵੀ ਅਸੀਂ ਦਸ ਡਾਕਟਰਾਂ ਕੋਲ ਪਹਿਲਾਂ ਜਾ ਚੁੱਕੇ ਹਾਂ, ਗਿਆਰ੍ਹਵੇਂ ਤੁਸੀਂ ਹੋ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ, ਹੁਣ ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ, ਤੁਹਾਨੂੰ ਸ਼ਗਨ ਪੈ ਹੀ ਜਾਣਾ। ਤੇ ਉਹ ਮਰੀਜ਼ ਦੇ ਨਾਲ ਮੈਂ ਉਸ ਮਰੀਜ਼ ਦੇ ਬੈਠੇ ਬੈਠਿਆਂ ਮੈਂ ਸਪੀਕਰ ਤੇ ਗੱਲ ਕੀਤੀ, ਤਾਂ ਉਸ ਵੀਰ ਨੇ ਮੈਨੂੰ ਦੱਸ ਦਿੱਤਾ, ਕਹਿੰਦੇ ਮੈਨੂੰ ਥੋੜ੍ਹੀ ਥੋੜ੍ਹੀ ਜਿਹੀ ਮਤਲਬ ਵੀ ਦਸ ਕੁ ਪਰਸੈਂਟ ਜਾਂ ਵੀਹ ਕੁ ਪਰਸੈਂਟ ਇਸ ਤਰ੍ਹਾਂ ਸਮਥਿੰਗ ਥੋੜ੍ਹੀ ਥੋੜ੍ਹੀ ਕਹਿੰਦਾ ਮੈਨੂੰ ਤਕਲੀਫ ਹੈਗੀ ਆ, ਬਾਕੀ ਕਹਿੰਦੇ ਕੁਛ ਨਹੀਂ ਹੈ, ਇੱਕ ਨੀਂਦ ਨਹੀਂ ਕਹਿੰਦੇ ਮੈਨੂੰ ਬਹੱਤਰ ਘੰਟੇ ਚੋਂ ਆਈ ਨੀਂਦ ਘੱਟ ਹੈ, ਬਾਕੀ ਸਾਰੀਆਂ ਚੀਜ਼ਾਂ ਠੀਕ ਨੇ, ਕੋਈ ਬੋਡੀ 'ਚ ਦਰਦ ਨਹੀਂ ਹੈ, ਕੋਈ ਇਹ ਨਹੀਂ ਦਿਮਾਗ 'ਚ ਹੁੰਦਾ ਵੀ ਮੈਂ ਜਾਵਾਂ ਤੇ ਮੈਂ ਨਸ਼ਾ ਕਰ ਲਵਾਂ। ਫਿਰ ਮੈਂ ਇਸ ਮਰੀਜ਼ ਨੂੰ ਕਿਹਾ ਕਿ ਵੀਰੇ ਉਹ ਤਾਂ ਸਮੈਕ ਵੀ ਪੀਂਦਾ ਸੀ, ਹੈਰੋਇਨ ਵੀ ਪੀਂਦਾ ਸੀ ਤੇ ਨਾਲ ਉਹ ਇੰਜੈਕਟ ਕਰਦਾ ਸੀ ਔਰ ਨਾਲ ਦੀ ਨਾਲ ਉਹ ਇੱਕ ਹੋਰ ਖਤਰਨਾਕ ਜਿਹਾ ਟੀਕਾ ਲਾਉਂਦਾ ਸੀ। ਤੇ ਮੈਂ ਕਿਹਾ ਉਹ ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਇਸ ਕਰਕੇ ਥੋੜ੍ਹੀ ਸਮੱਸਿਆ ਹੈਗੀ ਹੈ ਕਿ ਉਹ ਦੋ ਤਿੰਨ ਚੀਜ਼ਾਂ ਕਾਫੀ ਹੈਵੀ ਡੋਜ਼ ਦੇ ਵਿੱਚ ਲੈਂਦਾ ਸੀ। ਤੇ ਮੈਂ ਕਿਹਾ ਪਰ ਤੈਨੂੰ ਕੋਈ ਤੰਗੀ ਨਹੀਂ ਆਉਂਦੀ। ਚੱਲ ਮਰੀਜ਼ ਅਸੀਂ ਕਨਵੇ ਕੀਤਾ, ਮਹਾਰਾਜ ਨੇ ਕਿਰਪਾ ਕੀਤੀ ਤੇ ਉਹ ਮਰੀਜ਼ ਵੀ ਠੀਕ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਉਹ ਆਪ ਕਹਿ ਕੇ ਗਿਆ, ਕਹਿੰਦੇ ਮੈਂ ਖੁਦ ਬੈਠ ਕੇ ਵੀਡੀਓ ਬਣਾ ਕੇ ਤੁਸੀਂ ਫਿਰ ਆਪਣੇ ਪਾਇਓ, ਆਪਣੇ ਚੈਨਲ ਤੇ ਪਾਇਓ ਤਾਂ ਕਿ ਹੋਰ ਲੋਕਾਂ ਨੂੰ ਪਤਾ ਲੱਗੇ।
ਮੈਂ ਗੱਲ ਇਹ ਕਹਿਣੀ ਚਾਹੁੰਦਾ ਦੋਸਤੋ ਵੀ ਸਾਡੀ ਜਿਹੜੀ ਕੋਸ਼ਿਸ਼ ਆ ਉਹ ਆਖਰੀ ਨਹੀਂ ਹੋਣੀ ਚਾਹੀਦੀ, ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਭਾਵੇਂ ਮੈਂ ਮੰਨਦਾ ਕਿ ਦਵਾਈਆਂ ਵੀ ਬੜੀਆਂ ਮਹਿੰਗੀਆਂ ਨੇ। ਹਾਂ, ਇੱਕ ਗੱਲ ਹੋਰ ਮੈਨੂੰ ਚੇਤੇ ਆਈ ਹੁਣੇ ਥੋੜ੍ਹੀ ਦੇਰ ਪਹਿਲਾਂ, ਇੱਕ ਅੱਧਾ ਪੌਣਾ ਘੰਟਾ ਪਹਿਲਾਂ ਮੈਨੂੰ ਇੱਕ ਭੈਣ ਦਾ ਫੋਨ ਆਇਆ ਚੰਡੀਗੜ੍ਹ ਤੋਂ। ਉਹ ਕਹਿੰਦੀ ਵੀ ਸਾਡਾ ਬ੍ਰਦਰ ਇੱਦਾਂ ਦਾ ਕਰਕੇ ਕਿਸੇ ਮੁੰਡੇ ਨਾਲ ਰਹਿੰਦਾ ਹੈ ਅਤੇ ਆਹ ਉਹਦੇ ਸਿੰਪਟਮ ਆ ਵੀ ਮੈਂਟਲੀ ਡਿਸਟਰਬ ਹੈ ਥੋੜ੍ਹਾ ਜਿਹਾ, ਵੀ ਉਹਨੂੰ ਅਸੀਂ ਦਵਾਈ ਇੱਦਾਂ ਇੱਦਾਂ ਕਰਕੇ ਦੇਣੀ ਹੈ। ਮੈਂ ਕਿਹਾ ਵੀ ਜੇ ਤੁਸੀਂ ਦਵਾਈ ਖਿਲਾ ਦਿਓ ਤਾਂ ਜ਼ਿਆਦਾ ਵਧੀਆ। ਕਹਿੰਦੇ ਵੀ ਅਸੀਂ ਉਹਨੂੰ ਖਿਲਾ ਨਹੀਂ ਸਕਦੇ। ਅਤੇ ਮੈਂ ਕਿਹਾ ਫਿਰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ? ਉਹਨਾਂ ਦੀ ਸਮੱਸਿਆ ਤਾਂ ਮੈਂ ਸਾਰੀ ਸਮਝ ਸਮਝ ਸਕਦਾ ਕਿ ਆਪਾਂ ਮਰੀਜ਼ ਨੂੰ ਠੀਕ ਵੀ ਕਰਨਾ ਚਾਹੁੰਦੇ ਹਾਂ, ਪਰ ਉਹਨੂੰ ਦੱਸਣਾ ਨਹੀਂ ਚਾਹੁੰਦੇ ਵੀ ਤੈਨੂੰ ਦਵਾਈ ਦੇ ਰਹੇ ਹਾਂ, ਜਾਂ ਉਹ ਮਰੀਜ਼ ਨੂੰ ਦਵਾਈ ਆਪਾਂ ਖਿਲਾ ਨਹੀਂ ਸਕਦੇ। ਦੋਸਤੋ, ਇੱਦਾਂ ਬੜਾ ਗੁੰਝਲਦਾਰ ਮਸਲਾ ਹੁੰਦਾ, ਕਿਸੇ ਐਡਿਕਸ਼ਨ ਵਾਲੇ ਪਰਸਨ ਨੂੰ ਇੱਦਾਂ ਠੀਕ ਕਰਨਾ ਬਹੁਤ ਔਖਾ ਹੁੰਦਾ ਹੈ। ਇਹਨਾਂ ਚੀਜ਼ਾਂ 'ਤੇ ਪੈਸੇ ਖਰਾਬ ਕਰਨ ਦੀ ਜ਼ਰੂਰਤ ਨਹੀਂ, ਇਹ ਮੈਂ ਤੁਹਾਨੂੰ ਸਪਸ਼ਟ ਹੀ ਕਹਿ ਦਿੰਦਾ ਹੁੰਦਾ। ਅਸੀਂ ਵੀ ਸਾਨੂੰ ਵੀ ਜੇ ਕਵੇ, ਮੈਂ ਕਹਿ ਤਾਂ ਦਿੱਤਾ, ਕਹਿੰਦੀ ਕਿੰਨਾ ਕੁ ਲੰਬਾ ਇਲਾਜ ਹੋਊਗਾ? ਅਤੇ ਫਿਰ ਮੈਂ ਕਿਹਾ ਵੀ ਘੱਟੋ ਘੱਟ ਡੇਢ ਡੇਢ ਮਹੀਨੇ ਦਾ ਤਾਂ ਅਸੀਂ ਆਮ ਨੋਰਮਲ ਦਵਾਈ ਦਿੰਦੇ ਹਾਂ, ਵੀ ਤਿੰਨ ਚਾਰ ਮਹੀਨੇ ਦਾ ਹੋ ਸਕਦਾ ਇਹ, ਪਰ ਇਹਦੇ 'ਤੇ ਸਕਸੈਸ ਰੇਟ ਹੈ ਜਿਹੜਾ ਉਹਦੇ 'ਤੇ ਮੈਂ ਬਿਲਕੁਲ ਕੁਝ ਨਹੀਂ ਕਹਿੰਦਾ ਮਰੀਜ਼ ਨੂੰ। ਤੁਹਾਡੀ ਟਰਾਈ ਹੈ, ਤੁਸੀਂ ਕਰ ਸਕਦੇ ਹੋ। ਮਰੀਜ਼ ਨੂੰ ਮੇਰੇ ਤੱਕ ਲੈ ਆਓ। ਅਤੇ ਮੈਂ ਕਿਹਾ ਤੁਸੀਂ ਮੇਰੇ ਤੱਕ ਲੈ ਆਓ, ਉਹਨੂੰ ਕਹਿ ਦਿਓ ਵੀ ਮੈਂ ਦਵਾਈ ਲੈਣੀ। ਕਹਿੰਦਾ ਤੁਹਾਡਾ ਆਉਣਾ ਨਹੀਂ। ਮੈਂ ਕਿਹਾ ਤੁਸੀਂ ਕਹਿ ਦਿਓ ਵੀ ਮੈਂ ਦਵਾਈ ਲੈਣੀ ਆ, ਵੀ ਮੈਨੂੰ ਲੈ ਕੇ ਚੱਲੋ ਉਸ ਡਾਕਟਰ ਕੋਲ, ਭਰਾ ਹੈ ਤੁਹਾਡਾ, ਤੁਹਾਨੂੰ ਲੈ ਕੇ ਆਜੂ। ਕਹਿੰਦੀ ਨਹੀਂ, ਮੇਰੇ ਹਸਬੈਂਡ ਨੇ ਤੁਹਾਡੇ ਕੋਲੋਂ ਦਵਾਈ ਖਾਧੀ ਸੀ, ਸਨੇਟਾ ਪਿੰਡ ਆ ਉਹਨਾਂ ਦਾ, ਅਤੇ ਕਹਿੰਦੇ ਵੀ ਮੇਰੇ ਹਸਬੈਂਡ ਤੁਹਾਡੇ ਕੋਲ ਦਵਾਈ ਖਾਧੀ ਸੀ ਮੇਰੇ। ਮੈਂ ਕਿਹਾ ਤੁਹਾਡੇ ਹਸਬੈਂਡ ਕਿੱਦਾਂ ਨੇ? ਕਹਿੰਦੇ ਬਿਲਕੁਲ ਠੀਕ ਠਾਕ ਨੇ, ਤੁਹਾਡਾ ਧੰਨਵਾਦ ਆ ਵੀ ਸਾਡਾ ਮਰੀਜ਼ ਬਿਲਕੁਲ ਠੀਕ ਆ, ਪਰ ਕਹਿੰਦੇ ਮੇਰੇ ਵੀਰ ਨੂੰ ਵੀ ਠੀਕ ਕਰੋ। ਮੈਂ ਕਿਹਾ ਵੀ ਵੀਰ ਨੂੰ ਆਪਣੇ ਨੂੰ ਮੇਰੇ ਤੱਕ ਲਿਆ, ਆਪਾਂ ਗੱਲਬਾਤ ਕਰਾਂਗੇ, ਸਮੱਸਿਆ ਸਮਝਾਂਗੇ। ਅਤੇ ਹੁਣ ਸੁਲਫਾ ਪੀਂਦਾ, ਸੁਲਫਾ ਸਿਗਰਟਾਂ ਦੇ ਵਿੱਚ ਘਰ ਦੇ ਤਾਂ ਮਾੜਾ ਮਾੜਾ ਕਹੀ ਜਾਂਦੇ ਆ, ਪਰ ਜਦੋਂ ਬੜੀ ਐਡਿਕਸ਼ਨ ਬਣ ਜਾਂਦੀ ਹੈ ਫਿਰ ਉਹ ਥੋੜ੍ਹੀ ਹੋਵੇ ਬਹੁਤੀ ਹੋਵੇ, ਸਮੱਸਿਆਵਾਂ ਸਾਰੀਆਂ ਜਟਿਲ ਹੁੰਦੀਆਂ। ਸੋ ਇਸ ਤਰ੍ਹਾਂ ਕਰਕੇ ਸਾਡੀ ਮੈਡੀਸਨ ਹੈ ਜਿਹੜੀ ਉਹ ਪੂਰੀ ਕਾਮਯਾਬ ਆ। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ੰਕਾ, ਤੁਸੀਂ ਜਦੋਂ ਮਰਜ਼ੀ ਸਾਡੇ ਨਾਲ ਨਿਵਰਤ ਕਰ ਸਕਦੇ ਹੋ। ਬਹੁਤੀਆਂ ਗੱਲਾਂ ਤੁਸੀਂ ਸਾਡੇ ਕੋਲ ਆ ਜਾਓ, ਪੇਸ਼ੈਂਟ ਨੂੰ ਤੋੜ ਚ ਲਿਆਓ। ਇਹ ਵੀ ਮੈਂ ਮੰਨਦਾ ਕਿ ਮਰੀਜ਼ ਜਿਹੜਾ ਐਡਿਕਸ਼ਨ 'ਚ ਹੁੰਦਾ, ਉਹਨੂੰ ਉੱਠਦੇ ਸਾਰ ਆਪਣਾ ਸਮਾਨ ਚਾਹੀਦਾ ਹੁੰਦਾ, ਉਹ ਜੋ ਵੀ ਜਿਹੜਾ ਵੀ ਨਸ਼ਾ ਕਰਦਾ ਹੈ, ਔਰ ਸਾਡੇ ਤੱਕ ਆਉਣ ਵਾਸਤੇ ਵੀ ਉਹ ਨਸ਼ਾ ਕਰਕੇ ਆਉਂਦਾ। ਜਿਹੜਾ ਰਾਤੀ ਵੀਰ ਆਇਆ ਉਹ ਵੀ ਨਸ਼ਾ ਕਰਕੇ ਆਇਆ ਸੀ, ਜਿਹੜਾ ਪਟਿਆਲੇ ਤੋਂ ਜਿਹਨੇ ਮੈਂ ਗੱਲ ਕਰਵਾਈ ਸੀ ਜਿਹਦੇ ਨਾਲ, ਉਹ ਵੀ ਉੱਦਣ ਇੰਜੈਕਟ ਕਰਕੇ ਆਇਆ ਸੀ ਔਰ ਇੱਕ ਟੀਕਾ ਭਰ ਕੇ ਰੱਖ ਕੇ ਆਇਆ ਸੀ, ਔਰ ਜਾਂਦੇ ਸਾਰ ਉਸ ਬੰਦੇ ਨੇ ਸਭ ਤੋਂ ਪਹਿਲਾਂ ਟੀਕਾ ਲਾਇਆ। ਰਾਤ ਵਾਲਾ ਕਹਿੰਦਾ ਸੀ ਮੈਂ ਸਮੈਕ ਨੂੰ ਅੱਗ ਲਾ ਦੇਣੀ ਹੈ। ਮੈਂ ਕਿਹਾ ਚੱਲ ਰੱਖ ਲਾ, ਵੀ ਅੱਗ ਲਾਉਣੀ ਕਿਹੜਾ ਸੌਖੀ ਹੈ, ਰੱਖ ਲਾ, ਕੋਈ ਨਹੀਂ, ਜੇ ਤੈਨੂੰ ਕੋਈ ਤੰਗੀ ਲੱਗੀ ਤਾਂ ਪੀ ਲਈ, ਨਹੀਂ ਰੱਖ ਲਾ, ਫਿਰ ਅੱਗ ਲਾ ਦੀ, ਕੋਈ ਚੱਕਰ ਨਹੀਂ। ਭਾਵ ਕਿ ਪਰ ਸਾਡੀ ਜਿਹੜੀ ਮੈਡੀਸਨ ਆ, ਸਾਡਾ ਜਿਹੜਾ ਰਿਜ਼ਲਟ ਹੈ, ਸਾਡੀ ਜਿਹੜੀ ਜਿਹੜੀ ਅਸੀਂ ਮੈਡੀਸਨ ਮਰੀਜ਼ ਨੂੰ ਦਿੰਦੇ ਹਾਂ, ਉਹ ਮਰੀਜ਼ ਦੇ ਜਿਹੜਾ ਥੋਟ ਹੁੰਦਾ ਉਹਦੇ 'ਤੇ ਵੀ ਕੰਮ ਕਰਦੀ ਹੈ, ਕੰਟਰੋਲ ਕਰਦੀ ਆ। ਪਰ ਪਹੁੰਚਣਾ ਤਾਂ ਪਊਗਾ ਨਾ ਆਪਾਂ ਨੂੰ, ਆਉਣਾ ਤਾਂ ਪਊਗਾ। ਸਮੱਸਿਆ ਨੂੰ ਅਸੀਂ ਸਮਝਾਂਗੇ, ਤੁਸੀਂ ਸਾਡੀ ਗੱਲ ਨੂੰ ਸਮਝਣਾ। ਜਦੋਂ ਆਪਾਂ ਰਲ ਮਿਲ ਕੇ ਇਹ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਕਾਮਯਾਬ ਹੋਵਾਂਗੇ। ਅਤੇ ਰਾਤ ਵਾਲੇ ਪੇਸ਼ੈਂਟ ਦੇ ਮੈਂ ਜਿਹੜੇ ਨਾਲ ਆਏ ਸੀਗੇ ਮੈਂਬਰ, ਉਹਨਾਂ ਨੂੰ ਕਿਹਾ ਸੀਗਾ ਵੀ ਜਿਹੜੀ ਤੁਹਾਡੀ ਮਾਤਾ ਜੀ ਆ ਉਹਨੂੰ ਪੰਜ ਦਸ ਦਿਨ ਵਾਸਤੇ ਆਸੇ-ਪਾਸੇ ਕਰ ਦਿਓ, ਕਿਉਂਕਿ ਮਾਤਾ ਦੀ ਵਿੱਚ ਨੈਗੇਟਿਵਿਟੀ ਕਾਫੀ ਸੀ।
ਤੇ ਖੈਰ ਉਹ ਚੀਜ਼ਾਂ ਤੋਂ ਵੀ ਸਾਨੂੰ ਪਰਹੇਜ਼ ਰੱਖਣਾ ਪੈਂਦਾ ਤਾਂ ਕਿ ਮਰੀਜ਼ ਸਾਡਾ ਨੈਗੇਟਿਵ, ਜੇ ਘਰ ਦੇ ਵਿੱਚੋਂ ਆਪਾਂ ਨੈਗੇਟਿਵ ਕਰੀ ਜਾਣਾ ਪੇਸ਼ੈਂਟ ਨੂੰ ਤਾਂ ਸਾਡੀ ਪੋਜ਼ੀਟਿਵਿਟੀ ਕੀ ਕਰੇਗੀ ਜਾਂ ਮਰੀਜ਼ ਦੀ ਪੋਜ਼ੀਟਿਵਿਟੀ ਕੁਛ ਨਹੀਂ ਕਰ ਸਕਦੀ। ਸੋ ਮਰੀਜ਼ ਨੂੰ ਨੈਗੇਟਿਵ ਕਰਨਾ ਨਹੀਂ ਹੁੰਦਾ, ਆਪਾਂ ਨੇ ਪੋਜ਼ੀਟਿਵ ਕਰਨਾ ਹੁੰਦਾ, ਹੱਲਾਸ਼ੇਰੀ ਦੇਣੀ ਹੁੰਦੀ ਆ। ਕਈ ਵਾਰੀ ਮਰੀਜ਼ ਇਹ ਵੀ ਹੁੰਦਾ ਦਵਾਈ ਵੀ ਲੈ ਗਿਆ, ਥੋੜ੍ਹਾ ਜਿਹਾ ਨਸ਼ਾ ਵੀ ਕਰ ਲਿਆ, ਡੋਜ਼ ਘਟਾ ਦਿੰਦਾ ਹੈ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਅੱਗੇ ਕੰਟੀਨਿਊ ਕਰ ਰਿਹਾ ਸੀ, ਫਿਰ ਕੀ ਹੈ। ਜੇ ਮਰੀਜ਼ ਦੀ ਤੁਸੀਂ ਦਵਾਈ ਬਾਰਾਂ ਤੇਰਾਂ ਹਜ਼ਾਰ ਦੀ ਲੈ ਕੇ ਵੀ ਗਏ ਹੋ ਤਾਂ ਮਰੀਜ਼ ਰੋਜ਼ ਪੰਜ ਚਾਰ ਹਜ਼ਾਰ ਫੂਕਦਾ, ਫਿਰ ਕੀ ਹੋਇਆ, ਕੋਈ ਗੱਲ ਨਹੀਂ, ਕਰਾਂਗੇ ਆਪਾਂ ਜ਼ਰੂਰ ਕਰਾਂਗੇ। ਸੋ video ਚੰਗੀ ਲੱਗੇ ਸ਼ੇਅਰ ਵੀ ਕਰਨਾ, ਤੁਹਾਡੀ ਕੋਈ ਸਮੱਸਿਆ ਸਾਡੇ ਨਾਲ ਸਾਂਝੀ ਵੀ ਕਰਿਓ। ਨਵਾਂ ਸਾਲ ਤੁਹਾਨੂੰ ਮੁਬਾਰਕ ਹੋਵੇ, ਨਵਾਂ ਸਾਲ ਨਵਾਂ ਖਿਆਲ, ਉਹਦੇ ਨਾਲ ਆਪਾਂ ਨੇ ਸ਼ੁਰੂਆਤ ਕਰਨੀ ਹੈ। ਗੁਰੂ ਕਿਰਪਾ ਕਰੇ, ਆਸਵੰਦ ਹੋਣਾ, ਨਿਰਾਸ਼ ਨਹੀਂ ਹੋਣਾ, ਕੋਸ਼ਿਸ਼ ਆਖਰੀ ਨਹੀਂ ਹੁੰਦੀ, ਜਦੋਂ ਆਪਾਂ ਕੋਸ਼ਿਸ਼ ਕਰਾਂਗੇ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਂਗੇ। ਵਾਹਿਗੁਰੂ ਕਿਰਪਾ ਕਰੇ। ਤੁਸੀਂ ਸਾਨੂੰ ਫੋਲੋ ਕਰਦੇ ਰਹੋ, ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।